ਚੀਫ ਮਿਨਿਸਟਰ ਸਾਹਿਬ ਦੀ ਔਕਾਤ ਵੀ ਦੇਖ ਲਓ। ਉਹਨਾਂ ਨੇ ਵਿਧਾਨ ਸਭਾ 'ਚ ਤਿੰਨ ਬਿੱਲ ਪਾਸ ਕੀਤੇ। ਬਿੱਲ ਪਾਸ ਕਰਕੇ ਉੱਥੇ ਇੰਟਰੋਡਿਊਸ ਹੀ ਕੀਤੇ, ਪਾਸ ਤਾਂ ਹਜੇ ਕਰਕੇ, ਤੇ ਉਸ ਤੋਂ ਬਾਅਦ ਰਾਸ਼ਟਰਪਤੀ ਕੋਲੇ ਗਏ, ਸਮਾਂ ਮੰਗਿਆ, ਨਹੀਂ ਦਿੱਤਾ। ਔਰ ਸਮਾਂ ਮੰਗਿਆ ਵੀ ਇਹਨਾਂ ਨੂੰ ਪੜ੍ਹ ਤਾਂ ਲਓ, ਪੜ੍ਹਨ ਵਾਸਤੇ ਧਰਨਾ ਲਾਉਣਾ ਪਿਆ ਉਹਨਾਂ ਨੂੰ। ਜੰਤਰ ਮੰਤਰ 1.5 ਘੰਟੇ ਦਾ ਧਰਨਾ ਲਾ ਕੇ ਆਏ। ਸੋ ਸੀਐਮ ਦੀ ਔਕਾਤ ਕੀ ਰਹਿ ਗਈ ਪੰਜਾਬ ਦੇ? ਨਗਰਪਾਲਿਕਾ ਦੇ ਪ੍ਰਧਾਨ ਵਾਲੀ ਗਲੀਆਂ ਨਾਲੀਆਂ ਦੀ ਪੋਲਿਟਿਕਸ ਕਰ ਲਓ। ਸੀਐਮ ਕੋਲੇ ਕੋਈ ਪਾਵਰ ਹੀ ਨਹੀਂ ਆ। ਪਾਵਰ ਤਾਂ ਸਾਰੀ ਦਿੱਲੀ ਕੋਲੇ ਆ, ਤੇ ਉੱਥੇ ਯੂਪੀ ਬਿਹਾਰ ਦੇ ਚੁਣੇ ਹੋਏ ਨੁਮਾਇੰਦੇ ਸਾਡੇ ਫੈਸਲੇ ਲੈਂਦੇ ਆ। ਫਿਰ ਜੇ ਅਸੀਂ ਰਹਿਣਾ ਬਿਨਾਂ ਖੁਦ ਮੁਖਤਿਆਰ ਹੋਏ, ਬਿਨਾਂ ਆਪਦੀ ਆਜ਼ਾਦੀ ਤੋਂ, ਐ ਗੁਲਾਮ, ਜਿਨ੍ਹਾਂ ਨੂੰ ਲੱਗਦਾ ਨਾ ਵੀ ਸਭ ਕੁਝ ਠੀਕ ਤਾਂ ਹੈ ਯਾਰ, ਕੁਝ ਹੋਣਾ ਤਾਂ ਹੈ ਨਹੀਂ, ਸਭ ਕੁਝ ਠੀਕ ਤਾਂ ਨਹੀਂ ਆ। ਇਹ ਗੱਲ ਤਾਂ ਸਾਨੂੰ ਸਮਝਣੀ ਪਊਗੀ। ਤੁਸੀਂ ਦੇਖ